ਵੀ ਜਿਹੜਾ ਹਿੰਦੁਸਤਾਨ ਦੀ ਆਰਮੀ ਨੇ ਆਪਰੇਸ਼ਨ ਕੀਤਾ ਹੈ, ਅਸੀਂ ਉਹਦਾ ਸਵਾਗਤ ਕਰਦਾ ਮੈਂ। ਔਰ ਜਿਸ ਤਰੀਕੇ ਦੇ ਨਾਲ ਇਹ ਹਿੰਦੁਸਤਾਨੀਆਂ ਦੇ ਹੌਸਲੇ ਬੁਲੰਦ ਹੋਏ ਹੈ, ਸਾਰਾ ਦੇਸ਼ ਆਪਣੇ ਫੋਰਸਸ ਦੇ ਉੱਪਰ ਮਾਣ ਕਰ ਰਿਹਾ ਹੈ, ਉਹਨਾਂ ਦਾ ਸਨਮਾਨ ਕਰ ਰਿਹਾ ਹੈ। ਔਰ ਫਖਰ ਦੀ ਗੱਲ ਇਹ ਹੈ ਕਿ ਦੁਸ਼ਮਣ ਦੇ ਘਰ ਦੇ ਵਿੱਚ ਵੜ ਕੇ ਹਿੰਦੁਸਤਾਨ ਦੀ ਫੌਜ ਨੇ ਉੱਥੇ ਨੌ ਬੰਕਰ ਜਿਹੜੇ ਹੈ ਉਹ ਤਬਾਹ ਕੀਤੇ ਔਰ ਨੱਬੇ ਤੋਂ ਵੱਧ ਜਿਹੜੇ ਉੱਥੇ ਦਹਿਸ਼ਤਗਰਦ ਸੀ, ਉਹਨਾਂ ਨੂੰ ਢਾਹ ਢੇਰੀ ਕੀਤਾ ਔਰ ਉਹਨਾਂ ਦਾ ਸਵਾਗਤ ਕਰਦੇ ਹਾਂ। ਔਰ ਅੱਜ ਜ਼ਰੂਰਤ ਹੈ ਸਾਰੇ ਦੇਸ਼ ਦੇ ਲੋਕਾਂ ਨੂੰ ਇਕੱਠਿਆਂ ਹੋਣ ਦੀ। ਮੈਂ ਪੂਰੀ ਦੁਨੀਆ ਦੇ ਮੁਲਕਾਂ ਨੂੰ ਇਹ ਬੇਨਤੀ ਕਰਦਾ ਕਿ ਸਾਰੇ ਜਣੇ ਇਕੱਠੇ ਹੋ ਕੇ ਇਹ ਮੰਗ ਕਰੋ ਕਿ ਜਿਹੜਾ ਪਾਕਿਸਤਾਨ ਹੈ, ਇਹਨੂੰ ਦਹਿਸ਼ਤਗਰਦ ਮੁਲਕ ਡਿਕਲੇਅਰ ਕੀਤਾ ਜਾਏ ਔਰ ਇਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਮੇਲ ਵਰਤਨ ਪੂਰੀ ਦੁਨੀਆ ਦੇ ਲੋਕ ਨਾ ਰੱਖਣ।
ਵੇਰਕਾ ਸਾਹਿਬ, ਕੀ ਕਹਿਣਾ ਚਾਹੁੰਦੇ ਕਿ ਅੱਜ ਅੰਮ੍ਰਿਤਸਰ ਵੀ, ਪੰਜਾਬ 'ਚ ਵੇਖ ਲਓ ਕਿ ਰਾਸ਼ਨ ਦੀਆਂ ਦੁਕਾਨਾਂ 'ਤੇ ਲਾਈਨਾਂ ਲੱਗ ਗਈਆਂ, ਪੈਟਰੋਲ ਪੰਪਾਂ 'ਤੇ ਲਾਈਨਾਂ ਲੱਗ ਗਈਆਂ।
ਲੋਕਾਂ ਨੂੰ ਮੈਂ ਅਪੀਲ ਕਰਾਂਗਾ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ ਬਹੁਤਿਆ ਔਰ ਬਿਲਕੁਲ ਸਿਚੁਏਸ਼ਨ ਅੰਡਰ ਕੰਟਰੋਲ ਹੈ। ਕਿਸੇ ਚੀਜ਼ ਦੀ ਕਮੀ ਨਹੀਂ ਹੈ, ਨਾ ਰਾਸ਼ਨ ਦੀ ਕਮੀ ਹੈ, ਨਾ ਦੁੱਧ ਦੀ ਕਮੀ ਹੈ। ਸਾਰੀਆਂ ਚੀਜ਼ਾਂ ਸਾਰਿਆਂ ਨੂੰ ਟਾਈਮ ਸਿਰ ਮਿਲਣਗੀਆਂ, ਲੇਕਿਨ ਇਹ ਹੈ ਕਿ ਪੈਨਿਕ ਨਾ ਹੋਣ ਦੀ ਜ਼ਰੂਰਤ ਨਹੀਂ ਔਰ ਡਰ ਦਾ ਮਾਹੌਲ ਆਪਣੇ ਮਨ 'ਚ ਨਾ ਰੱਖੋ।
ਮੌਕ ਡਰਿਲ ਵੀ ਅੱਜ ਜਿਹੜੀ ਚਾਰ ਵਜੇ ਦਾ।
ਬਿਲਕੁਲ ਉਹ ਹੋਏਗੀ ਔਰ ਇਹ ਇਹ ਤੇ ਪ੍ਰੈਕਟਿਸ ਹੈਗੀ ਹੈ ਔਰ ਆਰਮੀ ਪ੍ਰੈਕਟਿਸ ਕਰਦੀ ਹੈ ਔਰ ਅਸੀਂ ਸਾਥ ਦਿਆਂਗੇ ਉਹਨਾਂ ਦਾ।